Nabha ਵਿਖੇ ਨਗਰ ਕੋਂਸਲ nabha ਦੇ ਗੇਟ ਅੱਗੇ ਆਪ ਪਾਰਟੀ ਦੇ ਆਗੂ ਦੇਵ ਮਾਨ ਵੱਲੋਂ ਨਗਰ ਕੋਂਸਲ ਦੇ ਖਿਲਾਫ ਤਿੰਨ ਦਿਨਾਂ ਦੀ ਭੁੱਖ ਹੜਤਾਲ ਕਰਕੇ ਨਗਰ ਕੋਂਸਲ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ nabha ਨਗਰ ਕੌਂਸਲ ਅਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਤੇ ਦੇਵ ਮਾਨ ਨੇ nabha ਨਗਰ ਕੌਂਸਲ ਤੇ ਦੋਸ਼ ਲਗਾਏ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਗਰੀਬ ਲੋਕਾਂ ਲਈ ਦੋ ਕਰੋੜ ਦੇ ਲਗਭਗ ਰਕਮ ਪ੍ਰਾਪਤ ਹੋਈ ਸੀ, ਪਰ ਨਗਰ ਕੌਂਸਲ ਵੱਲੋਂ ਇਹ ਫੰਡ ਕਮੇਟੀ ਦੇ ਕੰਮਾਂ ਲਈ ਵਰਤਿਆ ਗਿਆ ਅਤੇ ਫੰਡ ਨੂੰ ਮੁੜ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਜਮ੍ਹਾਂ ਕਰਵਾ ਦਿੱਤਾ ਗਿਆ।
ਅੱਜ ਦਾ ਧਰਨਾ ਜਿਹੜਾ ਜੀ nabha ਨਗਰ ਕੌਂਸਲ ਦੇ ਦਫ਼ਤਰ ਦੇ ਬਾਹਰ ਲਾਇਆ ਹੋਇਆ ਸੀ। ਰਾਜੀਵ ਗਾਂਧੀ ਆਵਾਸ ਯੋਜਨਾ ਦੇ ਤਹਿਤ nabha ਨਗਰ ਕੌਂਸਲ ਕੋਲੇ ਤਕਰੀਬਨ ਦੋ ਕਰੋੜ ਤੋਂ ਉੱਪਰ ਦੀ ਰਕਮ ਜਿਹੜੀ ਆਈ ਸੀਗੀ, ਜਿਹੜੀ ਕਿ ਉਹ ਗਰੀਬ ਪਰਿਵਾਰ ਜਿਨ੍ਹਾਂ ਦੇ ਬਾਲਿਆਂ ਦੇ ਘਰ ਸੀਗੀ ਉਹਨਾਂ ਨੂੰ ਦੇਣ ਵਾਸਤੇ। ਪਰ nagar councile nabha ਦੇ ਪ੍ਰਧਾਨ, ਈਓ, ਕਲਰਕ ਤੇ ਇੱਥੋਂ ਦੇ ਮੰਤਰੀ ਸਾਧੂ ਧਰਮਸੋਤ ਹੋਰਾਂ ਦੀ ਸ਼ਹਿ ਦੇ ਨਾਲ ਉਹ ਪੈਸਾ ਸਾਰਾ ਖੱਬੇ ਸੱਜੇ ਖੁਰਦ-ਬੁਰਦ ਕਰਤਾ ਜੀ। ਤੇ ਜਦੋਂ ਗੱਲ ਸਾਨੂੰ ਪਤਾ ਲੱਗੀ, ਅਸੀਂ ਇਸ ਮਹਿਕਮੇ ਨਾਲ ਸੰਬੰਧਿਤ ਨਵਜੋਤ ਸਿੰਘ ਸਿੱਧੂ ਸਾਹਿਬ ਨਾਲ ਸੰਪਰਕ ਕੀਤਾ ਜੀ, ਤੇ ਉਹਨਾਂ ਨੇ nagar councile nabha ਦੇ ਪ੍ਰਧਾਨ, ਈਓ ਤੇ ਕਲਰਕ ਨੂੰ ਸਸਪੈਂਡ ਕਰਤਾ, ਕਿਉਂਕਿ ਮਾਮਲਾ ਬੜਾ ਗੰਭੀਰ ਹੈ ਜੀ, ਕਿਉਂਕਿ ਸੈਂਟਰ ਗਵਰਨਮੈਂਟ ਦਾ ਪੈਸਾ ਸੀਗਾ, ਤੁਸੀਂ ਕਿਤੇ ਹੋਰ ਇਸਤੇਮਾਲ ਨਹੀਂ ਕਰ ਸਕਦੇ। ਔਰ ਜਦੋਂ ਇਹ ਮਾਮਲਾ ਜਿਹੜਾ ਜੀ ਸਾਹਮਣੇ ਆਇਆ ਤਾਂ ਉਸ ਤੋਂ ਬਾਅਦ ਘਰ ਤਾਂ ਬਹੁਤ ਨੇ ਜੀ, ਅੱਠ ਸੌ ਤੋਂ ਉੱਪਰ ਲੋਕਾਂ ਨੇ ਅਪਲਾਈ ਕੀਤਾ ਸੀਗਾ, ਹੁਣ ਇੱਕ ਸੌ ਪਚਾਸੀ ਲੋਕਾਂ ਦੇ ਪੈਸੇ ਕਹਿੰਦੇ ਜੀ ਅਸੀਂ ਦੇਣ ਨੂੰ ਤਿਆਰ ਹਾਂ ਜੀ, ਪਰ ਉਹ ਵੀ ਹਲੇ ਤੱਕ ਦਿੱਤੇ ਨਹੀਂ ਜਾ ਰਹੇ। ਉਹ ਪੈਸਾ ਜਿਹੜਾ ਜੀ ਇਹ ਕਿਵੇਂ ਦੇਣਗੇ, ਕੀ ਉਹਦਾ ਹੈਗਾ? ਪਹਿਲੀ ਗੱਲ ਤਾਂ ਸਭ ਤੋਂ ਪਹਿਲਾਂ ਚਾਰ ਸੌ ਵੀ ਇੱਥੇ ਹੀ ਬਣਦੀ ਆ। ਜਦੋਂ ਸੈਂਟਰ ਗਵਰਨਮੈਂਟ ਦਾ ਪੈਸਾ ਆਇਆ, ਤੁਸੀਂ ਉਹ ਬਿਨਾਂ ਬਿਨਾਂ ਕਿਸੇ ਗੱਲਬਾਤ ਤੋਂ ਤੁਸੀਂ ਦੂਜੀ ਜਗ੍ਹਾ ਕਿਵੇਂ ਖਰਚ ਕਰਤਾ ਜਾਂ ਕਿਵੇਂ ਆਪਣੇ ਪਰਸਨਲ ਯੂਜ਼ ਲਈ ਖਤਮ ਕਰਤਾ? ਪਰ ਹੁਣ ਜਿਹੜਾ ਪੈਸਾ ਇਕੱਠਾ ਕਰਕੇ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਪੈਸਾ ਕਿੱਥੋਂ ਆ ਰਿਹਾ ਜੀ? ਇਹ ਮਾਮਲਾ ਅਸੀਂ ਕੋਰਟ 'ਚ ਲੈ ਕੇ ਜਾਵਾਂਗੇ ਔਰ ਮੰਤਰੀ ਸਾਹਿਬ ਸਿੰਘ ਧਰਮਸੋਤ ਹੋਰਾਂ ਦੇ ਖਿਲਾਫ ਵੀ ਹਾਈ ਕਮਾਂਡ ਕੋਲੇ ਵੀ ਅਸੀਂ ਇਹਨਾਂ ਦੀ ਕਾਂਗਰਸ ਰਾਜੀਵ ਗਾਂਧੀ ਸਾਹਿਬ ਕੋਲੇ ਵੀ ਅਪਰੋਚ ਕਰ ਰਹੇ ਹਾਂ, ਉਹਨਾਂ ਨੂੰ ਵੀ ਇਹ ਮਾਮਲਾ ਦੱਸਿਆ। ਨਵਜੋਤ ਸਿੱਧੂ ਜੀ ਆਲਰੇਡੀ ਸਾਰਾ ਕੁਝ ਜਾਣਦੇ ਆ। ਔਰ ਅਗਰ ਇਹ ਇਹ ਇਹਨਾਂ ਨੇ ਮੰਗ ਨਾ ਪੂਰੀ ਕੀਤੀ, ਅਗਰ ਇਹ ਗਰੀਬ ਲੋਕਾਂ ਦੇ ਪੈਸੇ ਨਾ ਮਿਲੇ, ਤਾਂ ਅਸੀਂ ਇਹ ਇਹ ਜਿਹੜਾ ਇਹ ਇਹ ਪ੍ਰਦਰਸ਼ਨ ਜਿਹੜਾ ਹੋਰ ਤੇਜ਼ ਕਰਾਂਗੇ। ਔਰ ਔਰ ਅਸੀਂ ਗਰੀਬ ਲੋਕ ਜਿਹੜੇ ਨੇ, ਜਿਨ੍ਹਾਂ ਦੇ ਇਹ ਪੈਸੇ ਖਾਧੇ ਗਏ ਨੇ, ਉਹਨਾਂ ਦੇ ਨਾਲ ਖੜੇ ਆ। ਆਮ ਆਦਮੀ ਪਾਰਟੀ ਬਿਲਕੁਲ ਉਹਨਾਂ ਨਾਲ ਖੜੀ ਆ ਔਰ ਇਹ ਪੈਸੇ ਅਸੀਂ ਦਵਾ ਕੇ ਰਵਾਂਗੇ ਜੀ। ਪਰ ਹੁਣ ਵੀ ਕੀ ਕਰ ਰਹੇ ਆ ਜੀ, ਜਿਹੜੇ ਬਾਕੀ ਲੋਕ ਨੇ ਉਹਨਾਂ ਨੂੰ ਇਹ ਕਹਿ ਰਹੇ ਆ ਜੀ ਤੁਹਾਡਾ ਅਪਰੂਵ ਨਹੀਂ ਹੋਇਆ ਕਿਉਂਕਿ ਤੁਹਾਡੇ ਕੋਲ ਰਜਿਸਟਰੀ ਹੈ ਨਹੀਂ, ਤੁਹਾਡੇ ਕੋਲ ਆਹ ਹੈ ਨਹੀਂ ਤੁਸੀਂ। ਔਰ ਜਿਨ੍ਹਾਂ ਦੇ ਆਏ ਆ ਉਹਨਾਂ ਨੂੰ ਵੀ ਇਹ ਕਹਿ ਰਹੇ ਆ ਵੀ ਰਜਿਸਟਰੀ ਲਿਆਓ ਤਾਂ ਤੁਹਾਡੇ ਪੈਸੇ ਮਿਲਣਗੇ। ਇਹ ਇਹ ਬਹੁਤ ਵੱਡਾ, ਕਿਉਂ ਜਦੋਂ ਪੈਸੇ ਆਏ ਨੇ ਸੈਂਟਰ ਗਵਰਨਮੈਂਟ ਦੇ ਪੈਸੇ ਸੀ, ਇਹ ਪੈਸਾ ਪੰਜਾਬ ਗਵਰਨਮੈਂਟ ਦਾ ਨਹੀਂ ਸੀ, ਨਾ ਹੀ ਨਗਰ ਕੌਂਸਲ ਦਾ ਸੀ, ਨਾ ਹੀ ਮੰਤਰੀ ਦਾ ਸੀ, ਇਹ ਪੈਸਾ ਸੈਂਟਰ ਗਵਰਨਮੈਂਟ ਦਾ ਸੀ। ਉਹ ਪੈਸਾ ਖੁਰਦ-ਬੁਰਦ ਕਰਨ ਦੇ ਵਿੱਚ ਤੇ ਪੂਰਾ ਜਿਹੜਾ ਮੰਤਰੀ ਤੋਂ ਲੈ ਕੇ ਥੱਲੇ ਤੱਕ ਜਿਹੜੇ ਲੋਕ ਇਨਵੋਲਵ ਨੇ, ਇਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਖਿਲਾਫ ਪਰਚਾ ਦਰਜ ਹੋਵੇ, ਇਹਨਾਂ ਤੇ ਕਾਰਵਾਈ ਫਿਰਦੇ ਆ ਜਿਹੜੇ ਸਸਪੈਂਡ ਹੋ ਗਏ ਹੁਣ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ ਔਰ ਗਰੀਬ ਲੋਕ ਅਸੀਂ ਇਹਨਾਂ ਦੇ ਨਾਲ ਖੜੇ ਆ ਜੀ। ਅਸੀਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਛੱਡਾਂਗੇ।
ਦੂਸਰੇ ਪਾਸੇ ਇਸ ਸੰਬੰਧੀ ਹਲਕੇ ਦੇ ਲੋਕਾਂ ਵਿੱਚ ਇਸ ਧਰਨੇ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ। ਇਸ ਮੌਕੇ ਤੇ ਲੋਕਾਂ ਦਾ ਕਹਿਣਾ ਹੈ ਕਿ ਆਪ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ ਹੈ। ਪਹਿਲਾਂ ਇਹ ਆਪਣੇ ਵਿਦੇਸ਼ ਤੋਂ ਮੰਗਵਾਏ ਹੋਏ ਫੰਡ ਦਾ ਪੰਜਾਬ ਦੇ ਲੋਕਾਂ ਨੂੰ ਹਿਸਾਬ ਦੇਣ। ਲੋਕਾਂ ਦਾ ਕਹਿਣਾ ਹੈ ਕਿ ਇਹ ਲੋਕ ਢੋਲਕੀਆਂ ਛੈਣੇ ਵਜਾਉਣ ਦੇ ਹੀ ਕਾਬਿਲ ਹਨ।
ਉਹਦੇ ਵਿੱਚ ਇਹ ਜਿਹੜੇ ਲੋਕ ਨੇ ਜੀ, ਇਹ ਲੋਕਾਂ ਦੇ ਨਕਾਰੇ ਹੋਏ ਲੋਕ ਨੇ, ਕਿਉਂਕਿ ਇਹਨਾਂ ਇਹਨਾਂ ਦੇ ਲੋਕਾਂ ਦੇ ਕੋਈ ਦੇਣ ਨਹੀਂ ਹੈ ਇਹਨਾਂ ਦੀ। ਪਹਿਲਾਂ ਹੀ ਲੋਕਾਂ ਨੇ ਇਹ ਭਜਾਤੇ ਵੀ ਆਪਣੇ ਘਰਾਂ ਨੂੰ ਜਾਓ। ਪਹਿਲਾਂ ਹੀ ਇਹ ਪੈਰਾਸ਼ੂਟ ਰਾਹੀਂ ਇੱਥੇ ਉਤਰਿਆ ਸੀ ਕੈਂਡੀਡੇਟ, ਨਾ ਕਿਸੇ ਦੇ ਕੋਈ ਦੇਣ ਦੀ। ਇਹਨਾਂ ਨੂੰ ਪਤਾ ਹੀ ਨਹੀਂ ਲੋਕਾਂ ਨੂੰ ਵੀ ਅਸੀਂ ਆਪਣਾ ਘਰ ਕਿਵੇਂ ਚਲਾਉਣਾ, ਆਪਣਾ ਸਿਸਟਮ ਕਿਵੇਂ ਚਲਾਉਣਾ। ਜੇ ਉਹ ਪੈਸਾ ਕਮੇਟੀ ਨੇ ਜਿਹੜਾ ਆਇਆ ਸੀ, ਉਹ ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਹੀ ਲਾਇਆ, ਲੋਕਾਂ ਦੀ ਡਿਵੈਲਪਮੈਂਟ ਵਾਸਤੇ ਹੀ ਲਾਇਆ। ਕੋਈ ਕਮੇਟੀ ਨੇ ਆਪਣੇ ਘਰ ਜਾਂ ਕੋਈ ਅਹੁਦੇਦਾਰ ਨੇ, ਕਿਸੇ ਨੇ ਪ੍ਰਧਾਨ ਨੇ ਘਰੇ ਤਾਂ ਲਾਇਆ ਨਹੀਂ। ਉਹ ਪੈਸਾ ਮੁੜ ਕੇ ਸਰਕਾਰ ਨੇ ਜੇ ਵਰਤ ਲਿਆ ਤਾਂ ਦੁਬਾਰਾ ਪੈਸਾ ਫੇਰ ਆ ਗਿਆ ਸੈਂਟਰ ਸਕੀਮ ਦੇ ਵਿੱਚ। ਉਹ ਉਹਨਾਂ ਲੋਕਾਂ ਨੂੰ ਇਹ ਪੈਸਾ ਦੇਣਾ ਸਰਕਾਰ ਨੇ ਜਿਨ੍ਹਾਂ ਲੋਕਾਂ ਵਾਸਤੇ ਆਇਆ, ਨਾ ਇਹ 'ਚ ਕੋਈ ਰੁਕਾਵਟ ਆਉਣੀ ਆ। ਪਰ ਇਹ ਲੋਕ ਆਪਣੀਆਂ ਰੋਟੀਆਂ ਸੇਕਣ ਦੇ ਲਈ ਇਹ ਜਿਹੜੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਪਰ ਲੋਕ ਇਹਨਾਂ ਨੂੰ ਜਿਹੜੇ ਅੱਜ ਨਕਾਰ ਚੁੱਕੇ ਨੇ। ਇਸ ਕਰਕੇ ਇਹਨਾਂ ਦੀ ਪਾਰਟੀ ਦੀ ਕੋਈ ਦੇਣ ਨਹੀਂ। ਪਹਿਲਾਂ ਮੈਂ ਦੇਵ ਮਾਨ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਬਾਹਰੋਂ ਇਹਦੇ ਕੋਲ ਫੰਡ ਆਇਆ ਸੀ ਕਰੋੜਾਂ ਅਰਬਾਂ ਰੁਪਏ, ਵੀ ਜਿਹੜਾ ਇਹਨੇ ਦੇ ਕੇ ਟਿਕਟ ਲਈ ਆ ਲੋਕਾਂ ਦੀ, ਉਹਨੇ ਲੋਕਾਂ ਨੂੰ ਇਹਨੇ ਹਿਸਾਬ ਦਿੱਤਾ ਵੀ ਮੇਰੇ ਕੋਲ ਕਿੰਨੇ ਅਰਬ ਜਾਂ ਕਿੰਨੇ ਕਰੋੜ ਰੁਪਈਆ ਆਇਆ? ਔਰ ਸ਼ਰੇਆਮ ਕੈਂਡੀਡੇਟਾਂ ਦੇ ਇਹਨਾਂ ਦੇ ਇਲਜ਼ਾਮ ਲੱਗੇ ਨੇ ਵੀ ਦਿੱਲੀ ਦੀ ਜਿਹੜੀ ਮੈਨੇਜਮੈਂਟ ਸੀ ਉਹਨਾਂ ਨੇ ਰੁਪਈਏ ਲੈ ਕੇ ਟਿਕਟਾਂ ਵੰਡੀਆਂ, ਉਸੇ ਆਧਾਰ ਤੇ ਉਹਨਾਂ 'ਚ ਟਿਕਟਾਂ ਖਰੀਦ ਕੇ ਟਿਕਟ ਲੈਣ ਵਾਲਾ ਇਹ ਸ਼ਖਸ ਸੀ। ਇਸ ਕਰਕੇ ਬੰਦੇ ਦੀ ਲੋਕਾਂ 'ਚ ਕੋਈ ਦੇਣ ਨਹੀਂ। ਇਹਨੂੰ ਚਾਹੀਦਾ ਇੱਥੋਂ ਤੁਰਦਾ ਹੋਵੇ, ਲੋਕਾਂ ਨੇ ਪਹਿਲਾਂ ਹੀ ਤੁਰਦਾ ਕਰ ਦਿੱਤਾ।
ਬਾਤ ਚਾਹੁੰਦਾ ਪਹਿਲਾਂ ਨਾ ਇਹ ਹਰ ਗੱਲ ਤੇ ਸਰਦਾਰ ਸਾਧੂ ਸਿੰਘ ਜੀ ਨੂੰ ਕਹਿ ਜਾਂਦਾ ਇੱਕ ਅਨਪੜ੍ਹ ਮੰਤਰੀ। ਪਹਿਲਾਂ ਤੈਨੂੰ ਇਹੀ ਨਹੀਂ ਪਤਾ ਵੀ ਜਦ ਇੱਕ ਚਾਰ ਵਾਰੀ ਉਹ ਜਿੱਤ ਚੁੱਕੇ ਨੇ, ਇਹ ਸਮਾਰ ਕੇ ਸੁਣ ਲਵੇ, ਚਾਰ ਵਾਰ, ਇੱਕ ਵਾਰ ਤੁੱਕਾ ਲੱਗ ਜੂ, ਦੋ ਵਾਰ ਤੁੱਕਾ ਲੱਗ ਜੂ, ਚਾਰ ਵਾਰ ਨਹੀਂ ਲੱਗਦਾ ਹੁੰਦਾ। ਤੇ ਇਹ ਸੰਵਿਧਾਨ ਤੋਂ ਵੀ ਉੱਪਰ ਹੋ ਗਿਆ, ਉਹਦੇ ਵਿੱਚ ਕਿਤੇ ਨਹੀਂ ਲਿਖਿਆ ਬੀਏ ਪਾਸ ਜਾਂ ਇੰਨੇ ਹੋਵੇ। ਜੇ ਉਹਨਾਂ 'ਚ ਖਾਸੀਅਤ ਸੀ ਤਾਂ ਪਹਿਲੇ ਕੈਬਨਿਟ ਦੇ ਵਿੱਚ ਉਹਨਾਂ ਨੂੰ ਸਥਾਨ ਮਿਲਿਆ ਸੀ। ਤੇ ਦੂਜੀ ਗੱਲ ਮੈਂ ਇਹਦੇ ਨਾਲ ਇਹ ਕਰਦਾ ਵੀ ਜਿਹੜੀ ਨਗਰ ਕੌਂਸਲ ਦੀ ਗੱਲ ਕਰਦਾ, ਇਹਨੂੰ ਇਹੀ ਨਹੀਂ ਪਤਾ ਵੀ ਧਰਨਾ ਕਿੱਥੇ ਦੇਣਾ। ਜਿਹੜੀ ਸਰਕਾਰੀ ਜਗ੍ਹਾ ਹੁੰਦੀ ਆ ਉਹਦੇ ਤੋਂ ਦੋ ਸੌ ਮੀਟਰ ਦੂਰ ਬਹਿ ਕੇ ਧਰਨਾ ਦੇਣਾ ਹੁੰਦਾ। ਇਸ ਬੰਦੇ ਨੂੰ ਕਾਨੂੰਨ ਬਾਰੇ ਕੁਝ ਨਹੀਂ ਪਤਾ, ਸਿਰਫ ਇੱਕ ਗੱਲਾਂ ਕਰਨੀਆਂ ਆਉਂਦੀਆਂ, ਤਾੜੀਆਂ ਮਾਰਨੀਆਂ ਆਉਂਦੀਆਂ ਨੇ।
ਗੱਲ ਪੁੱਛਣਾ ਚਾਹੁੰਦਾ ਵੀ ਪਹਿਲਾਂ ਜਦੋਂ ਆਇਆ ਸੀ ਉਹ, ਉਸ ਟਾਈਮ ਨਾਭੇ ਦੇ ਕੀ ਹਾਲਾਤ ਤੇ? ਬੌਣਾ ਗੇਟ ਵਾਲੀ ਜਿਹੜੀ ਹਸਪਤਾਲ ਦੇ ਮੂਹਰੇ ਸੜਕ ਹੈ, ਉਹ ਅੱਜ ਅੱਜ ਜਾ ਕੇ ਦੇਖੋ ਤੇ ਦੋ ਪੰਜ ਸਾਲ ਪਹਿਲਾਂ ਜਾ ਕੇ ਦੇਖਦੇ, ਜਿਹੜਾ ਨਰਕ ਨਾਭੇ ਸ਼ਹਿਰ ਤੇ ਭੋਗਿਆ, ਉਹ ਮੇਰੇ ਖਿਆਲ ਦੇ ਵਿੱਚ ਕਿਸੇ ਨਾਭੇ ਆਲ ਪੰਜਾਬ ਦੇ ਵਿੱਚ ਕਿਹਨੇ ਨਹੀਂ ਭੋਗਿਆ ਹੋਵੇਗਾ।
ਉਹ ਅੱਜ ਉਹ ਨਰਕ ਕੱਢਿਆ ਸੈਂਟੀ ਪ੍ਰਧਾਨ ਜੀ ਨੇ। ਤੇ ਰਹੀ ਗੱਲ ਦੂਸਰੀ ਗਊਸ਼ਾਲਾ ਵਾਲੀ ਸੜਕ, ਉਹ ਮੇਰੇ ਖਿਆਲ ਵਿੱਚ ਪਿਛਲੇ ਪੰਦਰਾਂ ਸਾਲ ਤੋਂ ਇੰਨੀ ਲਾਚਾਰ ਹੋਈ ਵੀ ਸੀ ਕਿ ਉੱਥੇ ਲੰਘਣ ਦਾ ਕੀ, ਉੱਧਰ ਦੇਖਣ ਨੂੰ ਵੀ ਦਿਲ ਨਹੀਂ ਕਰਦਾ ਸੀ। ਇਹ ਧਰਨਾ ਬਿਲਕੁਲ ਨਜਾਇਜ਼ ਹੈ ਜੀ। ਇਹਨਾਂ ਨੂੰ ਸਿਰਫ ਇੱਕੋ ਗੱਲ ਆਉਂਦੀ ਹੈ, ਨੱਚਣਾ, ਟੱਪਣਾ, ਗਾਉਣਾ, ਵਜਾਉਣਾ। ਹੁਣ ਢੋਲਕੀ ਨੇ ਛੱਡ ਕੇ ਇਹ ਰਾਜਨੀਤੀ ਵਿੱਚ ਆ ਗਏ ਨੇ। ਜਿਹੜੇ ਲੋਕਾਂ ਨੇ ਆਪਣੇ ਸਟੇਜ ਤੇ ਜਾ ਕੇ ਨੱਚਣਾ ਗਾਉਣਾ ਕੀਤਾ ਹੋਇਆ, ਇਹਨਾਂ ਨੇ ਕੀ ਸਮਝਿਆ ਆਪਣੇ ਆਪ ਨੂੰ? ਇਹ ਰਾਜਨੀਤੀ ਚਲਾ ਲੈਣਗੇ? ਨਹੀਂ ਚਲਾ ਸਕਦੇ। ਪੰਜ ਸਟੇਟਾਂ ਵਿੱਚ ਇਹਨਾਂ ਨੂੰ ਚੰਨ ਪਾਰਟੀ ਨੂੰ ਨਕਾਰ ਚੁੱਕੇ ਨੇ। ਪੰਜਾਬ ਦੇ ਵਿੱਚ ਛੱਤੀਸਗੜ੍ਹ ਹੋ ਗਿਆ ਤੇ ਮੱਧ ਪ੍ਰਦੇਸ਼ ਹੋ ਗਿਆ, ਝਾਰਖੰਡ ਹੋ ਗਿਆ, ਇਹਨਾਂ ਦੇ ਵਿੱਚ ਕਾਂਗਰਸ ਪਾਰਟੀ ਨੇ ਹਾਈਲਾਈਟ ਹੋਇਆ। ਔਰ ਇਹਨਾਂ ਦੀ ਇੱਕ ਵੀ ਪਾਰਟੀ ਦਾ ਇੱਕ ਵੀ ਬੰਦਾ ਕਹਿ ਦੇਵੇ ਵੀ ਮੈਨੂੰ ਚੋਣ ਲੜਾਈ ਹੈ ਜਾਂ ਮੇਰਾ ਆਪਣੇ ਅਕਸ ਵਧੀਆ ਸੀ ਉੱਥੇ, ਮੈਨੂੰ ਵੋਟ ਵਧੀਆ ਪਈ ਆ, ਨਹੀਂ।